Allergy ਵਾਸਤੇ ਕੋਈ ਵੀ ਸਪੈਸੀਫਿਕ ਟੈਸਟ ਨਹੀਂ ਹੈ। ਖੂਨ ਦਾ ਟੈਸਟ ਜਾਂ ਐਕਸ-ਰੇ ਜਾਂ ਕੋਈ ਇਹੋ ਜਿਹਾ ਟੈਸਟ ਨਹੀਂ ਹੈ ਜਿਹੜਾ ਦੱਸ ਸਕਦਾ ਹੈ ਕਿ ਹਾਂ ਵੀ ਇਸ ਬੰਦੇ ਨੂੰ ਐਲਰਜੀ ਹੈਗੀ ਹੈ। ਫੱਟ ਜੇ ਅੰਗਰੇਜ਼ੀ ਗੋਲੀ ਖਾ ਲਾਂਗੇ ਤਾਂ ਇਮਿਊਨਿਟੀ ਨਹੀਂ ਬਣੇਗੀ, ਸਰੀਰ ਦੇ ਇਮਿਊਨਿਟੀ ਸਿਸਟਮ ਜਿਹੜਾ ਡਿਵੈਲਪ ਹੀ ਨਹੀਂ ਹੋਣਾ। ਐਲਰਜੀ ਦਾ ਮਤਲਬ ਹੈ ਸਾਡਾ ਸਰੀਰ ਨਾਰਮਲੀ ਕਿਸੇ ਵੀ ਚੀਜ਼ ਨੂੰ ਰਿਐਕਟ ਨਹੀਂ ਕਰਦਾ। ਐਲਰਜੀ ਉਦੋਂ ਕਹਿੰਦੇ ਆ ਅਸੀਂ ਜਦੋਂ ਸਾਡਾ ਸਰੀਰ ਕਿਸੇ ਵੀ ਬਾਹਰੀ ਤੱਤਵ ਨੂੰ ਬਹੁਤ ਜ਼ਿਆਦਾ ਓਵਰ ਰਿਐਕਟ ਕਰਕੇ ਉਹਦੇ ਅਗੇਂਸਟ ਕੰਮ ਕਰਨਾ ਸ਼ੁਰੂ ਕਰ ਦਿੰਦਾ। ਫੋਰ ਐਗਜ਼ਾਮਪਲ, ਜਦੋਂ ਮਿੱਟੀ ਘੱਟਾ ਨੱਕ ਨਾਲ ਟੱਚ ਕਰਦਾ, ਛਿੱਕਾਂ ਮਾਰਨੀਆਂ ਸ਼ੁਰੂ ਕਰ ਦਿੰਦਾ, ਰੇਸ਼ਾ ਬਣਨਾ ਸ਼ੁਰੂ ਹੋ ਜਾਂਦਾ, ਅੱਖਾਂ 'ਚੋਂ ਪਾਣੀ ਵਗਣਾ ਸ਼ੁਰੂ ਹੋ ਜਾਂਦਾ, ਗਲੇ 'ਚ ਬਲਗਮ ਬਣਨੀ ਸ਼ੁਰੂ ਹੋ ਜਾਂਦੀ ਹੈ, ਸਾਹ ਚੜ੍ਹਨਾ, ਛਾਤੀ ਸੀਟੀਆਂ ਦੀ ਆਵਾਜ਼ ਆਉਣਾ ਸ਼ੁਰੂ ਹੋ ਜਾਂਦਾ ਜਾਂ ਖੁਜਲੀ ਹੋਣੀ ਸ਼ੁਰੂ ਹੋ ਜਾਂਦੀ ਹੈ। ਯਾਨੀ ਸਾਡਾ ਸਰੀਰ ਮਿੱਟੀ ਘੱਟੇ ਜਾਂ ਕਿਸੇ ਵੀ ਬਾਹਰੀ ਤੱਤਵ ਨੂੰ ਬਹੁਤ ਗਲਤ ਤਰੀਕੇ ਨਾਲ ਰਿਐਕਟ ਕਰਦਾ, ਤੰਗ ਹੁੰਦਾ, ਉਸ ਤੋਂ ਪਰੇਸ਼ਾਨੀ ਹੁੰਦੀ, ਉਹਨੂੰ ਅਸੀਂ ਐਲਰਜੀ ਕਹਿ ਦਿੰਦੇ ਹਾਂ। ਉਹੀ ਮਿੱਟੀ ਫੇਫੜਿਆਂ 'ਚ ਜਾ ਕੇ ਦਮੇ ਦਾ ਰੂਪ ਧਾਰਨ ਕਰ ਲੈਂਦੀ ਹੈ। ਪੰਪ ਲੈਣੇ ਪੈਂਦੇ ਲੋਕਾਂ ਨੂੰ, ਇਨਹੇਲਰ ਲੈਣੇ ਪੈਂਦੇ ਨੇ।
ਤਾਂ ਦੋਸਤੋ, ਇਹ ਸਨ ਡਾਕਟਰ ਸਤਨਾਮ ਜੀ, ਜਿਨ੍ਹਾਂ ਨੇ ਕਿ Arogyam Ayurveda ਤੋਂ ਨੇ, ਜਿਨ੍ਹਾਂ ਨੇ ਕਿ ਬਹੁਤ ਸਾਰੀਆਂ ਸਮੱਸਿਆਵਾਂ ਦੇ ਨਿਵਾਰਨ ਬਾਰੇ ਗੱਲ ਕੀਤੀ ਆ। ਥੱਲੇ ਜਿਹੜੀ ਤੁਸੀਂ ਇਸ ਵੇਲੇ ਪੱਟੀ ਦੇਖ ਰਹੇ ਹੋ, ਇਹਦੇ ਉੱਤੇ ਇਹਨਾਂ ਦਾ ਪਤਾ, ਟਿਕਾਣਾ ਤੇ ਫੋਨ ਨੰਬਰ, ਕਦੋਂ ਤੁਸੀਂ ਘੁਮਾ ਸਕਦੇ ਹੋ, ਕਦੋਂ ਅਪਾਇੰਟਮੈਂਟ ਲੈ ਸਕਦੇ ਹੋ ਗੱਲਬਾਤ ਕਰਨ ਦੇ ਲਈ, ਸਾਰਾ ਕੁਝ ਦੱਸਿਆ ਹੋਇਆ। ਹੁਣ ਦਿਓ ਆਗਿਆ, ਬਹੁਤ ਬਹੁਤ ਧੰਨਵਾਦ।